ਹੁਸ਼ਿਆਰਪੁਰ ਵਿੱਚ ਪਿਛਲੇ ਦਿਨੀ ਸਾਹਮਣੇ ਆਏ ਕਥਿਤ ਜ਼ਮੀਨ ਘੁਟਾਲੇ ਨੂੰ ਲੈ ਕੇ ਸਿਆਸਤ ਭਖਣੀ ਸ਼ੁਰੂ ਹੋ ਗਈ ਹੈ। ਸੀਨੀਅਰ ਕਾਂਗਰਸੀ ਲੀਡਰ ਅਤੇ ਵਿਰੋਧੀ ਧਿਰ ਦੇ ਨੇਤਾ ਚਰਨਜੀਤ ਸਿੰਘ ਚੰਨੀ ਨੇ ਇਸ ਘੁਟਾਲੇ ਲਈ ਸਿੱਧੇ ਤੌਰ ਤੇ ਬੀਜੇਪੀ ਲੀਡਰਾਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਚੰਨੀ ਨੇ ਇਸ ਘੁਟਾਲੇ ਨੂੰ ਪੰਜਾਬ ਬੀਜੇਪੀ ਪ੍ਰਧਾਨ ਵਿਜੇ ਸਾਂਪਲਾ, ਸਾਬਕਾ ਰਾਜ ਸਭਾ ਮੈਂਬਰ ਅਵਿਨਾਸ਼ ਰਾਏ ਖੰਨਾ ਅਤੇ ਸੀਐਮ ਦੇ ਸਿਆਸੀ ਸਲਾਹਕਾਰ ਤੀਕਸ਼ਣ ਸੂਦ ਦੀ ਮਿਲੀ ਭੁਗਤ ਦੱਸਿਆ।
ਬੀਜੇਪੀ ਦੇ ਤਿੰਨ ਵੱਡੇ ਲੀਡਰ ਹੈ ਇੱਥੇ, ਸੰਪਲਾ ਜੀ ਹੋ ਗਏ, ਤੀਕਸ਼ਣ ਸੂਦ ਜੀ ਹੋ ਗਏ, ਇਹਨਾਂ ਦੀ ਨੱਕ ਥੱਲੇ ਖੰਨਾ ਜੀ ਹੋ ਗਏ, ਇਹਨਾਂ ਦੀ ਨੱਕ ਥੱਲੇ ਐਡਾ ਬੜਾ ਸਕੈਮ ਬਿਨਾਂ ਇਹਨਾਂ ਦੀ ਮਰਜ਼ੀ ਤੇ ਨਹੀਂ ਹੋ ਸਕਦਾ। ਸੋ ਇਹ ਸਾਰੇ ਰਲੇ ਹੋਏ ਹੈ। ਦੋ ਸੌ ਕਰੋੜ ਰੁਪਏ ਦਾ ਇਹ ਸਕੈਮ ਹੈ। ਅਸੀਂ ਇਹਨੂੰ ਵਿਧਾਨ ਸਭਾ ਵਿੱਚ ਵੀ ਚੱਕਾਂਗੇ।
ਚਰਨਜੀਤ ਚੰਨੀ ਨੇ ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੂੰ ਕਥਿਤ ਜ਼ਮੀਨੀ ਘੁਟਾਲੇ ਦਾ ਮਾਸਟਰਮਾਈਂਡ ਕਰਾਰ ਦਿੱਤਾ ਹੈ। ਉਹ ਇੱਥੇ ਹੀ ਨਹੀਂ ਰੁਕੇ, ਉਹਨਾਂ ਕੈਬਨਿਟ ਮੰਤਰੀ ਵਿਕਰਮ ਮਜੀਠੀਆ ਤੇ ਵੀ ਗੰਭੀਰ ਇਲਜ਼ਾਮ ਲਾਏ।
ਸੁਖਬੀਰ ਬਾਦਲ ਇਹਦਾ ਮਦਰ ਹੈ, ਇਹਦੀ ਮਾਂ ਹੈ ਇਹਨਾਂ ਸਕੈਮਾਂ ਦੀ, ਤੇ ਇਹ ਪੂਰੇ ਪੰਜਾਬ ਦੇ ਵਿੱਚ ਹੋ ਰਹੇ ਹੈ ਤੇ ਅਰਬਾਂ ਰੁਪਈਆ ਇਹਨਾਂ ਨੇ ਸਰਕਾਰ ਦਾ ਲੁੱਟਿਆ। ਨਾਲ ਹੀ ਜਿਹੜੀ ਵੀ ਪਾਰਟੀ ਪ੍ਰਾਪਰਟੀ ਦਾ ਥੋੜਾ ਜਿਹਾ ਡਿਸਪਿਊਟ ਹੈ, ਉਹ ਵਿਕਰਮ ਮਜੀਠੀਆ ਦੀ ਸਿੱਧੀ ਦੁਕਾਨ ਖੁੱਲੀ ਵੀ ਹੈ, ਉਹਨੂੰ ਜਿਹੜਾ ਮਰਜ਼ੀ ਵੇਚ ਆਉਂਦਾ ਤੇ ਇਹ ਚੌਥੇ ਦਿਨ ਖਾਲੀ ਕਰਾ ਲੈਂਦੇ ਆ ਤੇ ਫਿਰ ਉਸ ਤੋਂ ਬਾਅਦ ਕਰੋੜਾਂ ਰੁਪਈਆ ਕਮਾਉਂਦੇ।
ਸੀਐਮ ਪ੍ਰਕਾਸ਼ ਸਿੰਘ ਬਾਦਲ ਨੇ ਵਿਜੀਲੈਂਸ ਨੂੰ ਕਥਿਤ ਘੁਟਾਲੇ ਦੀ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਨੇ, ਪਰ ਜਾਂਚ ਤੇ ਸਵਾਲ ਚੁੱਕਦੇ ਹੋਏ ਚੰਨੀ ਨੇ ਵਿਜੀਲੈਂਸ ਦੀ ਜਾਂਚ ਨੂੰ ਮਹਿਜ਼ ਸਰਕਾਰ ਦੀ ਖਾਨਾਪੂਰਤੀ ਕਰਾਰ ਦਿੱਤਾ ਅਤੇ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਵਾਏ ਜਾਣ ਦੀ ਮੰਗ ਕੀਤੀ।
ਹਾਈ ਕੋਰਟ ਤੋਂ ਵੀ ਮੰਗ ਕਰਦੇ ਆ ਕਿ ਇਹਦਾ ਸੁਓ ਮੋਟੋ ਇਹਨੂੰ ਲੈ ਕੇ ਇਹਦੇ ਤੇ ਸੀਬੀਆਈ ਦੀ ਇਨਕੁਆਇਰੀ ਕਰਾਈ ਜਾਵੇ ਤਾਂ ਕਿ ਸੱਚਾਈ ਬਾਹਰ ਆ ਸਕੇ। ਇਹ ਟੋਟਲੀ ਆਈ ਵਾਸ਼ ਵਿਜੀਲੈਂਸ ਦੀ ਸਾਰੀ ਬਾਦਲਾਂ ਦੇ ਅੰਡਰ ਕੰਮ ਕਰਦੀ ਹੈ। ਜਿੱਥੇ ਵੀ ਐਸਆਈਟੀ ਬਣਾਉਂਦੇ ਅੱਜ ਤੱਕ ਨਾ ਤਾਂ ਕੋਈ ਕਤਲ ਖੁੱਲਿਆ, ਨਾ ਕੋਈ ਵਾਰਦਾਤ ਖੁੱਲੀ ਹੈ। ਸਾਰਾ ਡਰਾਮਾ ਕਰਨ ਵਾਸਤੇ ਦਿਖਾਉਂਦੇ ਹੈ। ਬੀਬੀ ਚੰਦ ਕੌਰ ਮਾਰੀ ਗਈ ਹੈ, ਉਹਦੇ ਤੇ ਐਸਆਈਟੀ ਬਣਾਈ ਤੀ, ਅੱਜ ਤੱਕ ਕੁਝ ਨਹੀਂ ਹੋਇਆ। ਢੰਡਰੀਆਂ ਵਾਲੇ ਤੇ ਅਟੈਕ ਹੋਇਆ, ਅੱਜ ਤੱਕ ਕੁਝ ਨਹੀਂ ਹੋਇਆ। ਗੁਰੂ ਸਾਹਿਬ ਦੀ ਨਿਰਾਦਰੀ ਹੋਈ, ਬਰਗਾੜੀ ਕਾਂਡ ਹੋਇਆ, ਐਸਆਈਟੀ ਬਣਾਈਆਂ, ਅੱਜ ਤੱਕ ਕੁਝ ਨਹੀਂ ਹੋਇਆ। ਜਿੱਥੇ ਵੀ ਇਹ ਐਸਆਈਟੀ ਬਣਾਉਂਦੇ ਆ, ਉਹਦਾ ਮਤਲਬ ਹੁੰਦਾ ਕਿ ਇਹਨਾਂ ਨੇ ਮਸਲੇ ਨੂੰ ਰੋਲਣਾ। ਸੋ ਇਹ ਮਸਲਾ ਵੀ ਰੋਲਣ ਦੀ ਕੋਸ਼ਿਸ਼ ਕਰਨਗੇ।
ਹੁਸ਼ਿਆਰਪੁਰ ਵਿੱਚ ਕੇਂਦਰ ਸਰਕਾਰ ਨੇ ਜਲੰਧਰ ਚਿੰਤਪੁਰਨੀ ਨੈਸ਼ਨਲ ਹਾਈਵੇ ਲਈ ਕੁੱਲ ਇੱਕ ਸੌ ਤਿੰਨ ਏਕੜ ਜ਼ਮੀਨ ਐਕਵਾਇਰ ਕੀਤੀ ਹੈ, ਜਿਸ ਲਈ ਦੋ ਸੌ ਛਿਆਸੀ ਕਰੋੜ ਰੁਪਏ ਮੁਆਵਜ਼ਾ ਦਿੱਤਾ ਗਿਆ ਹੈ। ਪਰ ਕਿਸਾਨਾਂ ਨੇ ਇਲਜ਼ਾਮ ਲਾਇਆ ਸੀ ਕਿ ਕਈ ਲੀਡਰਾਂ ਅਤੇ ਅਧਿਕਾਰੀਆਂ ਨੇ ਉਹਨਾਂ ਨੂੰ ਮਜਬੂਰ ਕਰਕੇ ਪਹਿਲਾਂ ਹੀ ਉਹ ਜ਼ਮੀਨ ਸਸਤੇ ਵਿੱਚ ਖਰੀਦ ਲਈ ਅਤੇ ਅੱਗੇ ਸਰਕਾਰ ਨੂੰ ਕਰੋੜਾਂ ਵਿੱਚ ਵੇਚ ਦਿੱਤੀ। ਇਲਜ਼ਾਮ ਹੈ ਕਿ ਕਿਸਾਨਾਂ ਹੀ ਨਹੀਂ, ਲੀਡਰ ਸਰਕਾਰ ਨੂੰ ਵੀ ਕਰੋੜਾਂ ਦਾ ਚੂਨਾ ਲਗਾ ਰਹੇ ਨੇ।